ਆਪ ਸਭਨਾਂ ਨੂੰ ਜੈ ਮਸੀਹ ਦੀ। ਔਰ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਦੇ ਰਿਗਾਰਡਿੰਗ ਅਸੀਂ ਮੈਸੇਜ ਪਾਉਂਦੇ ਹਾਂ, ਔਰ ਅੱਜ ਪਰਮੇਸ਼ਵਰ ਦੇ ਪਵਿੱਤਰ ਵਚਨ ਦੇ ਵਿੱਚੋਂ ਅਸੀਂ ਦੇਖਾਂਗੇ ਕਿ ਉਪਕਾਰ ਅਤੇ ਪਰਉਪਕਾਰ ਦੇ ਬਾਰੇ, ਕਿਉਂਕਿ ਬਾਈਬਲ ਸਾਨੂੰ ਦੱਸਦੀ ਹੈ ਕਿ ਸਾਨੂੰ ਕਿਸ ਤਰ੍ਹਾਂ ਲੋਕਾਂ ਦੇ ਨਾਲ ਮਦਦ ਕਰਨੀ ਚਾਹੀਦੀ ਹੈ। ਕੀ ਅਸੀਂ ਉਪਕਾਰ ਕਰਦੇ ਹਾਂ ਜਦੋਂ ਅਸੀਂ ਪਰਮੇਸ਼ਵਰ ਦੇ ਨਾਮ ਦੇ ਵਿੱਚ ਲੋਕਾਂ ਦੇ ਲਈ ਭਲਾਈ ਕਰਦੇ ਹਾਂ, ਜਾਂ ਅਸੀਂ ਪਰਉਪਕਾਰ ਕਰਦੇ ਹਾਂ? ਕਿਉਂਕਿ ਇਹਨਾਂ ਦੋਨਾਂ ਸ਼ਬਦਾਂ ਦੇ ਵਿੱਚ ਕਾਫੀ ਜ਼ਿਆਦਾ ਅੰਤਰ ਹੈ। ਔਰ ਅੰਤਰ ਨੂੰ ਅਸੀਂ ਕਿਵੇਂ ਦੇਖ ਸਕਦੇ ਹਾਂ? ਜਦੋਂ ਅਸੀਂ ਇਬਰਾਨੀਆਂ ਦੀ ਪੱਤਰੀ ਉਹਦਾ 13 ਅਧਿਆਇ ਅਸੀਂ ਪੜ੍ਹਦੇ ਹਾਂ, ਔਰ ਅਸੀਂ ਜਦੋਂ ਪਰਮੇਸ਼ਵਰ ਦੇ ਪਾਕ ਕਲਾਮ ਉਹਦੇ 16 ਵਚਨ 'ਚ ਦੇਖਦੇ ਹਾਂ, ਤਾਂ ਉੱਥੇ ਲਿਖਿਆ ਹੋਇਆ ਹੈ ਕਿ ਤੁਸੀਂ ਕੀ ਕਰੋ? ਭਲਾ ਕਰੋ ਅਤੇ ਪਰਉਪਕਾਰ ਕਰੋ। ਭਲਾ ਕਰਨਾ ਔਰ ਪਰਉਪਕਾਰ ਕਰਨਾ ਦੋ ਅਲੱਗ-ਅਲੱਗ ਚੀਜ਼ਾਂ ਨੇ। ਪਰਉਪਕਾਰ ਦਾ ਮਤਲਬ ਹੈ ਕਿ ਅਸੀਂ ਉਹ ਕੰਮ ਕਰੀਏ ਜਿਸ ਦੇ ਪਿੱਛੇ ਸਾਡਾ ਕੋਈ ਸਵਾਰਥ ਨਹੀਂ ਹੈ, ਜਿਸ ਦੇ ਪਿੱਛੇ ਅਸੀਂ ਆਪਣਾ ਕੋਈ ਮਤਲਬ ਨਹੀਂ ਲੈ ਕੇ ਚੱਲ ਰਹੇ, ਉਸ ਦੇ ਬਦਲੇ ਅਸੀਂ ਕੋਈ ਡਿਮਾਂਡ ਨਹੀਂ ਰੱਖਦੇ। ਹਾਲੇਲੂਇਆ। ਔਰ ਅਗਰ ਅਸੀਂ ਕਿਸੇ ਦੀ ਭਲਾਈ ਕਰਦੇ ਹਾਂ, ਪਰ ਉਹਦੇ ਪਿੱਛੇ ਸਾਡਾ ਮਕਸਦ ਹੈ ਕੋਈ, ਔਰ ਅਸੀਂ ਸੋਚਦੇ ਹਾਂ ਕਿ ਲੋਕ ਵੀ ਸਾਡੇ ਨਾਲ ਭਲਾਈ ਕਰਨ, ਤਾਂ ਮਾਫ ਕਰਨਾ, ਫਿਰ ਉਹ ਅਸਲ ਦੇ ਵਿੱਚ ਪਰਉਪਕਾਰ ਨਹੀਂ ਹੈ, ਉਹ ਉਪਕਾਰ ਹੈ, ਤਾਂ ਕਿ ਮੈਂ ਉਹ ਕਿਸੇ ਸਮੇਂ ਦੇ ਵਿੱਚ ਜਦੋਂ ਉਹ ਵੀ ਉਸ ਕੰਡੀਸ਼ਨ ਦੇ ਵਿੱਚ ਮੈਂ ਕਿਸੇ ਪ੍ਰੋਬਲਮ 'ਚ ਆਵਾਂ, ਤਾਂ ਮੈਂ ਉਹਨੂੰ ਦਰਸਾ ਸਕਾਂ ਕਿ ਹਾਂ, ਜਿਸ ਤਰ੍ਹਾਂ ਮੈਂ ਤੇਰੀ ਮਦਦ ਕੀਤੀ, ਤੂੰ ਵੀ ਕੀ ਕਰ, ਮੇਰੀ ਮਦਦ ਕਰ। ਅਸੀਂ ਜਦੋਂ ਉਪਕਾਰ ਕਰਨਾ ਹੈ ਜਾਂ ਪਰਉਪਕਾਰ ਕਰਨਾ ਹੈ, ਤਾਂ ਬਾਣੀ ਸਾਨੂੰ ਪਰਉਪਕਾਰ ਕਰਨ ਦੇ ਲਈ ਪ੍ਰੇਰਨਾ ਦਿੰਦੀ ਹੈ, ਨਾ ਕਿ ਉਪਕਾਰ ਕਰਨ ਦੇ ਲਈ। ਯਿਸੂ ਮਸੀਹ ਨੇ ਜਦੋਂ ਪੂਰੇ ਜਗਤ ਦੇ ਲਈ ਆਪਣਾ ਲਹੂ ਬਹਾਇਆ, ਤਾਂ ਉਸਨੇ ਪਰਉਪਕਾਰ ਦੀ ਥਿਊਰੀ ਦੇ ਨਾਲ ਕੀਤਾ। ਉਹਨੇ ਐਕਸਪੈਕਟੇਸ਼ਨ, ਮਤਲਬ ਕਿਸੇ ਨੂੰ ਐ ਨਹੀਂ ਕਿਹਾ ਹੈਗਾ ਕਿ ਤੁਸੀਂ ਇਸ ਦੇ ਬਦਲੇ ਹੁਣ ਇਹ ਕੰਮ ਕਰੋ, ਬਲਕਿ ਉਸਨੇ ਕਿਹਾ ਕਿ ਜੋ ਕੋਈ ਮੇਰੇ ਉੱਤੇ ਵਿਸ਼ਵਾਸ ਕਰੇਗਾ, ਉਹ ਬਚਾਇਆ ਜਾਏਗਾ। ਆਜ਼ਾਦ ਮਰਜ਼ੀ ਦਿੱਤੀ ਤਾਂ ਕਿ ਅਸੀਂ ਸਭ ਉਹਦੇ ਉੱਤੇ ਆਜ਼ਾਦ ਮਰਜ਼ੀ ਦੇ ਨਾਲ ਵਿਸ਼ਵਾਸ ਕਰੀਏ। ਪਰਉਪਕਾਰ ਦੀ ਥਿਊਰੀ ਨੂੰ ਯਿਸੂ ਮਸੀਹ ਲੈ ਕੇ ਆਇਆ ਔਰ ਉਹਨੇ ਨਿਰਸਵਾਰਥ ਲੋਕਾਂ ਦੇ ਵਿੱਚ ਜਾ ਕੇ ਭਲੇ ਕੰਮ ਕੀਤੇ, ਚੰਗਿਆਈ ਦਿੱਤੀ, ਉਸ ਦੇ ਬਦਲੇ ਕਦੇ ਕੁਝ ਵੀ ਨਹੀਂ ਮੰਗਿਆ ਹੈਗਾ। ਔਰ ਇਸੇ ਤਰ੍ਹਾਂ ਪਰਮੇਸ਼ਵਰ ਨੇ ਜਦੋਂ ਮੇਰੇ ਤੇ ਤੁਹਾਡੇ ਲਈ ਵੀ ਸੇਵਾ ਦਾ ਕੰਮ ਦਿੱਤਾ ਹੈ, ਤਾਂ ਉਹ ਪਰਉਪਕਾਰ ਦੀ ਥਿਊਰੀ ਦੇ ਨਾਲ ਹੀ ਹੈ। ਜਦੋਂ ਅਸੀਂ ਲੂਕਾ ਦੀ ਅੰਜੀਲ ਵਿੱਚ ਪੜ੍ਹਦੇ ਹਾਂ ਔਰ ਬਾਣੀ ਦੇ ਵਿੱਚੋਂ ਅਸੀਂ ਦੇਖਦੇ ਹਾਂ 14 ਅਧਿਆਇ ਉਹਦੇ 12 ਔਰ 13 ਵਚਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਤੂੰ ਦਾਵਤ ਕਰੇ, ਜਦੋਂ ਕਿਸੇ ਨੂੰ ਖਾਣਾ ਖਵਾਉਣ ਦੇ ਲਈ ਆਪਣੇ ਘਰੇ ਇਨਵਾਈਟ ਕਰੇ, ਤਾਂ ਤੂੰ ਉਸ ਦੇ ਲਈ ਉਹਨਾਂ ਲੋਕਾਂ ਨੂੰ ਨਾ ਬੁਲਾ ਜਿਹੜੇ ਤੈਨੂੰ ਕਿਸੇ ਤੇ ਉਸ ਤੋਂ ਫਿਰ ਇਨਵਾਈਟ ਕਰਨ ਤੇ ਤੇਰਾ ਬਦਲਾ ਹੋ ਜਾਵੇ। ਬਲਕਿ ਤੂੰ ਅਗਰ ਕਿਸੇ ਨੂੰ ਇਨਵਾਈਟ ਕਰਦਾ ਹੈ, ਦਾਵਤ ਦੇ ਲਈ ਕਿਸੇ ਨੂੰ ਬੁਲਾਉਂਦਾ ਹੈ ਜਾਂ ਕਿਸੇ ਨੂੰ ਖਵਾਣਾ ਪਿਆਣਾ ਹੈ, ਤੇਰੀ ਇੱਛਾ ਹੈ ਕਿਸੇ ਦੇ ਨਾਲ ਭਲਾਈ ਕਰਨ ਦੀ, ਤਾਂ ਤੂੰ ਉਹਨਾਂ ਲੋਕਾਂ ਨੂੰ ਚੁਣ ਜਿਹੜੇ ਤੇਰਾ ਬਦਲਾ ਨਹੀਂ ਦੇ ਸਕਦੇ। ਤਾਂ ਧਰਮੀਆਂ ਦੀ ਲਿਸਟ ਦੇ ਵਿੱਚ ਜਦੋਂ ਨਿਆਂ ਹੋਵੇਗਾ, ਤੇਰਾ ਨਾਮ ਲਿਖਿਆ ਜਾਵੇਗਾ। ਹਾਲੇਲੂਇਆ। ਔਰ ਅਗਰ ਅਸੀਂ ਵੀ ਪ੍ਰਭੂ ਦੇ ਨਾਮ ਦੇ ਵਿੱਚ ਧਰਮੀਆਂ ਦੀ ਜਿਹੜੀ ਨਿਆਂ ਦੇ ਸਮੇਂ, ਹਾਲੇਲੂਇਆ, ਪਰਮੇਸ਼ਵਰ ਸਿਰਫ ਪਰਉਪਕਾਰ ਦੀ ਥਿਊਰੀ ਦੇ ਉੱਤੇ ਹੀ ਕੰਮ ਕਰਦਾ ਹੈ। ਤਾਂ ਅਸੀਂ ਸਭ ਜਿੰਨੇ ਵੀ ਪ੍ਰਭੂ ਦੇ ਨਾਮ ਦੇ ਵਿੱਚ ਚੱਲਦੇ ਹਾਂ, ਜੋ ਸੇਵਾ ਕਰ ਰਹੇ ਨੇਗੇ ਔਰ ਜੋ ਪ੍ਰਭੂ ਦੇ ਨਾਮ ਦੇ ਵਿੱਚ ਸੋਚਦੇ ਨੇਗੇ, ਸੱਚਮੁੱਚ ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਅੰਦਰ ਲੈ ਕੇ ਜਾਣਾ ਚਾਹੁੰਦੇ ਨੇਗੇ, ਉਹ ਇਸੇ ਥਿਊਰੀ ਦੇ ਉੱਤੇ ਕੰਮ ਕਰਨ ਕਿ ਪਰਉਪਕਾਰ ਨੂੰ ਆਪਣੇ ਜੀਵਨ 'ਚ ਲਾਗੂ ਕਰਨ, ਤਾਂ ਕਿ ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ, ਤਾਂ ਕਿ ਲੋਕ ਇਹ ਨਾ ਕਹਿਣ ਕਿ ਇਹ ਸਵਾਰਥ ਦੇ ਨਾਲ, ਬਲਕਿ ਨਿਰਸਵਾਰਥ ਹੋ ਕੇ ਕੀ ਕਰਨੀ ਹੈ ਅਸੀਂ ਪਰਮੇਸ਼ਵਰ ਦੇ ਨਾਮ ਦੇ ਵਿੱਚ, ਪਰਮੇਸ਼ਵਰ ਦੀ ਸੇਵਾ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਨਾ ਹੈ। ਤੋ ਇਹ ਛੋਟਾ ਜਿਹਾ ਮੈਸੇਜ ਦੇਣ ਦੇ ਲਈ ਮੈਂ ਲਾਈਵ ਹੋਇਆ ਸੀਗਾ ਔਰ ਪ੍ਰਭੂ ਆਪ ਸਭਨਾਂ ਨੂੰ, ਜਿੰਨੇ ਵੀ ਦੇਖ ਰਹੇ ਨੇ, ਸੁਣ ਰਹੇ ਨੇਗੇ, ਆਸ਼ੀਸ਼ ਔਰ ਬਰਕਤ ਦੇਵੇ। ਔਰ ਜੋ ਨਜ਼ਾਰਾ ਹੈ ਅੱਜ ਦਾ, ਜੋ ਸ਼ਾਮ ਦਾ, ਮੈਂ ਤੁਹਾਨੂੰ ਉਹ ਵੀ ਦਿਖਾਣਾ ਚਾਹੁੰਦਾ ਇੱਕ ਵਾਰੀ। ਇਹ ਅਸੀਂ ਇੱਥੇ ਭਾਖੜਾ ਦੇ ਉੱਪਰ ਜੋ ਸਾਡੇ ਏਰੀਏ ਦੇ ਵਿੱਚ ਸੀਗੀ, ਅਸੀਂ ਉੱਥੇ ਆਏ ਹੋਏ ਸੀਗੇ ਔਰ ਬਹੁਤ ਹੀ ਕੁਦਰਤ ਦਾ ਜੋ ਨਜ਼ਾਰਾ ਸੀਗਾ, ਉਹ ਬਹੁਤ ਵਧੀਆ ਸੀ। ਇਸ ਕਰਕੇ ਅਸੀਂ ਇੱਥੇ ਸੋਚਿਆ ਕਿ 2 ਮਿੰਟ ਦਾ ਮੈਸੇਜ ਦਿੱਤਾ ਜਾਏ ਤਾਂ ਕਿ ਪਰਮੇਸ਼ਵਰ ਦੀ ਇਸ ਕੁਦਰਤ ਦਾ ਨਜ਼ਾਰਾ ਸਾਰੇ ਜਣੇ ਦੇਖ ਸਕਣ। ਤਾਂ ਪ੍ਰਭੂ ਨੇ ਸਭ ਕੁਝ ਜੋ ਬਣਾਇਆ ਹੈ, ਉਹ ਬਹੁਤ ਅੱਛਾ ਔਰ ਇੰਤਜ਼ਾਮੀ ਬਣਾਇਆ ਹੈ। ਇਹ ਕੁਦਰਤ ਵੀ ਆਪਣਾ ਜੋ ਕੰਮ ਕਰ ਰਹੀ ਹੈ, ਉਹ ਪਰਉਪਕਾਰ ਦੀ ਥਿਊਰੀ ਦੇ ਨਾਲ ਹੀ ਕਰ ਰਹੀ ਹੈ। ਮੈਂ ਤਾਂ ਹੀ ਇਹ ਵਿਊ ਦਿਖਾਇਆ। ਨਹੀਂ ਮੰਗਦੀ, ਸਿਰਫ ਇਹ ਪਰਮੇਸ਼ਵਰ ਦੀ ਰਜ਼ਾ ਦੇ ਵਿੱਚ, ਜਿਸ ਤਰ੍ਹਾਂ ਉਤਪਤ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ, ਉਹ ਉਹਨੇ ਬਣਾਇਆ ਤੇ ਉਹ ਉਸੇ ਤਰ੍ਹਾਂ ਹੀ ਜੋ ਹੁਕਮ ਉਹਨੂੰ ਸੂਰਜ ਨੂੰ ਦਿੱਤਾ ਗਿਆ, ਉਹ ਉਸੇ ਹੁਕਮ ਦੇ ਵਿੱਚ ਹੈ। ਜੋ ਬੱਦਲ ਨੂੰ, ਜੋ ਜਿਸ ਆਸਮਾਨ ਨੂੰ ਔਰ ਜਿਸ ਧਰਤੀ ਨੂੰ, ਜਿਸ ਪਾਣੀ ਨੂੰ, ਜਿਸ ਹਵਾ ਨੂੰ ਪਰਮੇਸ਼ਵਰ ਨੇ ਬਣਾਇਆ, ਉਹ ਉਸੇ ਰਜ਼ਾ ਦੇ ਵਿੱਚ ਅੱਜ ਵੀ ਚੱਲ ਰਿਹਾ ਹੈ। ਪਰ ਇਨਸਾਨ ਆਪਣੀਆਂ ਥਿਊਰੀਆਂ ਦੇ ਵਿੱਚ ਫਸ ਕੇ ਪਰਮੇਸ਼ਵਰ ਤੋਂ ਦੂਰ ਹੋ ਚੁੱਕਿਆ ਹੈ। ਉਹ ਅਸਲ 'ਚ ਸਵਾਰਥ ਦੇ ਹਿਸਾਬ ਨਾਲ, ਉਪਕਾਰ ਦੇ ਹਿਸਾਬ ਨਾਲ ਚੱਲਣਾ ਸ਼ੁਰੂ ਕਰ ਦਿੱਤਾ ਹੈ। ਪਰ ਅਸੀਂ ਉਪਕਾਰ ਦੇ ਹਿਸਾਬ ਨਾਲ ਨਹੀਂ, ਬਲਕਿ ਪਰਉਪਕਾਰ ਦੇ ਥਿਊਰੀ ਦੇ ਨਾਲ ਚੱਲਣਾ ਹੈ। ਤਾਂ ਪ੍ਰਭੂ ਆਪ ਸਭਨਾਂ ਨੂੰ ਇਹਨਾਂ ਵਚਨਾਂ ਦੇ ਦੁਆਰਾ ਆਸ਼ੀਸ਼ ਔਰ ਬਰਕਤ ਦੇਵੇ। ਜੈ ਮਸੀਹ ਦੀ।
ਸ਼ਬਦ ਗਵਾਰਾ।